ਤਾਂ ਵੱਡੀ ਖਬਰ ਖੰਨਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਆਪ ਆਗੂ ਦੇ ਕਤਲ ਮਾਮਲੇ ਦੇ ਮੁੱਖ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸਦੇ ਕਿ ਪੰਜਾਬ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ, ਜਿੱਥੇ ਆਪ ਆਗੂ ਦਾ ਜਦੋਂ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਤਾਂ ਉਸ ਦੇ ਸੰਬੰਧ ਦੇ ਵਿੱਚ ਹੁਣ ਮੁੱਖ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸਦੇ ਕਿ ਅਕਾਲੀ ਲੀਡਰ ਦੱਸਿਆ ਜਾ ਰਿਹਾ ਮੁੱਖ ਆਰੋਪੀ, ਤਾਂ ਸਿਆਸੀ ਜਿਹੜਾ ਸਿਆਸਤ ਦੇ ਨਾਲ ਜੁੜਿਆ ਹੋਇਆ ਵੀ ਇਸ ਸਾਰਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ। ਦੱਸਦੇ ਕਿ ਪੰਜਾਬ ਦੇ ਖੰਨਾ ਨੇੜਲੇ ਪਿੰਡ ਇਕਲਾਹਾ ਦੇ ਰਹਿਣ ਵਾਲੇ ਤਿਰਲੋਚਨ ਸਿੰਘ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਇੱਕ ਆੜਤੀਏ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਉੱਥੇ ਹੀ ਹੁਣ ਇੱਕ ਇਸ ਖਬਰ ਦੇ ਵਿੱਚ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਮੁੱਖ ਆਰੋਪੀ tejindersingh ਨੂੰ ਕਾਬੂ ਕੀਤਾ ਗਿਆ ਹੈ। ਪੁਲਿਸ ਦੇ ਵੱਲੋਂ ਸਰਚ ਆਪਰੇਸ਼ਨ ਦੌਰਾਨ ਇਸ ਨੂੰ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਇਸ ਦੇ ਭਰਾ ਦੀ ਭਾਲ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਆਪ ਦੇ ਕਿਸਾਨ ਲੀਡਰ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ, ਜਿਸ ਤੋਂ ਬਾਅਦ ਖੰਨਾ ਪੁਲਿਸ ਦੇ ਲਈ ਇਹ ਮਾਮਲਾ ਸਿਰਦਰਦੀ ਬਣਿਆ ਹੋਇਆ ਹੈ। ਲਗਾਤਾਰ ਇਸ ਮਾਮਲੇ ਸੰਬੰਧੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਤਾਂ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਆਰੋਪੀ ਜਿਹੜਾ ਮੁੱਖ ਆਰੋਪੀ ਸੀ ਇਸ ਕਤਲ ਦਾ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। tejindersingh ਇਸ ਦਾ ਨਾਮ ਦੱਸਿਆ ਜਾ ਰਿਹਾ ਹੈ ਤੇ ਅਕਾਲੀ ਆਗੂ ਦੱਸਿਆ ਜਾ ਰਿਹਾ ਹੈ। ਫੋਨ ਲਾਈਨ ਤੇ ਮੇਰੇ ਸਹਿਯੋਗੀ ਹਿੰਮਤ ਜੁੜ ਗਏ ਨੇ। ਹਿੰਮਤ, ਇਸ ਖਬਰ ਦੇ ਵਿੱਚ ਹੁਣ ਇਸ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਮੁੱਖ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕੌਣ ਹੈ ਇਹ ਆਰੋਪੀ ਅਤੇ ਕਿਉਂ ਇਸ ਦੇ ਵੱਲੋਂ ਇਹ ਕਤਲ ਕਰਵਾਇਆ ਗਿਆ ਹੈ, ਪੂਰੀ ਜਾਣਕਾਰੀ ਦਿਓ।
ਬਿਲਕੁਲ ਰੋਹਿਤ, ਤੁਹਾਨੂੰ ਦੱਸ ਦਈਏ, ਪਿੰਡ ਦੀ ਸਰਪੰਚੀ ਨੂੰ ਲੈ ਕੇ ਅੱਜ ਤੋਂ ਛੇ ਸਾਲ ਪਹਿਲਾਂ ਜਿਹੜੀ ਕਿ ਖੰਨੇ ਦੇ ਪਿੰਡ ਇਕਲੋਹਾ ਦੇ ਵਿੱਚ ਲੜਾਈ ਝਗੜਾ ਹੁੰਦਾ, ਜਿਸ ਦੌਰਾਨ ਆੜ੍ਹਤੀਆ ਰਣਜੀਤ ਸਿੰਘ ਹੈ, ਉਸਦੀ ਪੱਗ ਉਤਰ ਜਾਂਦੀ ਹੈ ਤੇ ਹੱਥ ਤੇ ਸੱਟ ਲੱਗਦੀ ਹੈ।
ਜੀ ਜੀ
ਤਾਂ ਉਸ ਤੋਂ ਉਦੋਂ ਦੀ ਰੰਜਿਸ਼ ਆੜ੍ਹਤੀਆ ਰਣਜੀਤ ਸਿੰਘ ਦੇ ਵੱਲੋਂ ਆਪਣੇ ਮਨ ਦੇ ਵਿੱਚ ਰੱਖੀ ਗਈ ਹੈ। ਉਸ ਤੋਂ ਬਾਅਦ ਪਰਿਵਾਰ ਤੋਂ ਲਗਾਤਾਰ ਧਮਕੀਆਂ ਵੀ ਦਿੰਦੇ ਹੋਏ ਨਜ਼ਰ ਆਉਂਦੇ ਨੇ। ਪਰ ਕੁਝ ਦਿਨ ਪਹਿਲਾਂ ਸ਼ਰੇਆਮ ਦਿਨ ਦਿਹਾੜੇ ਕਿਸਾਨ ਵਿੰਗ ਦੇ ਪ੍ਰਧਾਨ ਤਰਲੋਚਨ ਸਿੰਘ ਉਰਫ ਡੀਸੀ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਜਾਂਦਾ ਗੋਲੀਆਂ ਮਾਰ ਕੇ। ਪਰ ਅਗਲੇ ਦਿਨ ਹੀ ਪੁਲਿਸ ਦੇ ਵੱਲੋਂ ਆੜ੍ਹਤੀਏ ਨੂੰ, ਆੜ੍ਹਤੀਆ ਰਣਜੀਤ ਸਿੰਘ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਪਰ ਉਹ ਪਰਿਵਾਰ ਦੇ ਵੱਲੋਂ ਸ਼ੱਕ ਜਤਾਇਆ ਗਿਆ ਸੀ। ਜਦੋਂ ਅਸੀਂ ਉਸ ਪਰਿਵਾਰ ਦੇ ਨਾਲ ਗੱਲਬਾਤ ਵੀ ਕੀਤੀ ਸੀ, ਤਰਲੋਚਨ ਦੇ ਬੇਟੇ ਨਾਲ ਵੀ ਗੱਲਬਾਤ ਕੀਤੀ ਸੀ, ਤਾਂ ਉਹਨਾਂ ਨੇ ਕਿਹਾ ਸੀਗਾ ਕਿ ਇਸ ਦੀ ਜਿਹੜੀ ਕਿ ਪਲੈਨਿੰਗ ਹੈ ਉਹ ਕਿਤੇ ਹੋਰ ਬੈਠ ਕੇ ਹੋਈ ਹੈ।
ਹੂੰ ਹੂੰ
ਇਸ ਦੇ ਵਿੱਚ ਇਕੱਲਾ ਆੜ੍ਹਤੀਆ ਰਣਜੀਤ ਸਿੰਘ ਹੀ ਨਹੀਂ ਬਲਕਿ ਦੋ ਤੋਂ ਤਿੰਨ ਲੋਕ ਹੋਰ ਜਿਹੜੇ ਨੇ ਉਹ ਇਨਵੋਲਵ ਜ਼ਰੂਰ ਨੇ, ਕਿਉਂਕਿ ਪਹਿਲਾਂ ਕਿਸੇ ਘਰ ਦੇ ਵਿੱਚ ਉਹ ਬੈਠੇ ਸੀਗੇ, ਉੱਥੇ ਸਾਰੀ ਪਲੈਨਿੰਗ ਕੀਤੀ ਗਈ। ਤਾਂ ਉਸ ਤੋਂ ਬਾਅਦ ਹੁਣ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਅਕਾਲੀ ਆਗੂ tejindersingh ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤਾਂ ਉਸਦੇ ਭਰਾ ਦੀ ਭਾਲ ਉਹ ਜਾਰੀ ਗਈ ਹੈ।
ਹੂੰ ਹੂੰ
ਕਿਤੇ ਨਾ ਕਿਤੇ ਸਾਰਾ ਮਾਮਲਾ ਜਿਹੜਾ ਕਿ ਇਹ ਰਾਜਨੀਤਿਕ ਦੇ ਨਾਲ ਜੁੜਿਆ ਹੋਇਆ ਲੱਗਦਾ, ਕਿਉਂਕਿ ਪਿੰਡ ਦੀ ਸਰਪੰਚੀ ਦਾ ਰਾਹ ਪੱਧਰਾ ਕਰਨ ਨੂੰ ਲੈ ਕੇ ਜੋ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਪਿੰਡ ਦੀ ਸਰਪੰਚੀ ਦਾ ਰਾਹ ਪੱਧਰਾ ਕਰਨ ਦੇ ਲਈ ਉਹਨਾਂ ਦੇ ਵੱਲੋਂ ਇਹ ਕਤਲ ਕੀਤਾ ਗਿਆ, ਕਿਉਂਕਿ ਤਰਲੋਚਨ ਸਿੰਘ ਡੀਸੀ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਇਕਲੋਹਾ ਪਿੰਡ ਦੇ ਵਿੱਚ ਵਿਚਰਦੇ ਆ ਰਹੇ ਨੇ, ਲੋਕਾਂ ਦੇ ਹਰਮਨ ਪਿਆਰੇ ਲੀਡਰ ਸੀਗੇ।
ਹੂੰ ਹੂੰ ਹੂੰ
ਤਾਂ ਉਹਨਾਂ ਨੂੰ ਸ਼ੱਕ ਸੀ ਜੇਕਰ ਤਰਲੋਚਨ ਸਿੰਘ ਸਰਪੰਚੀ ਦੇ ਵਿੱਚ ਖੜਾ ਹੋਏਗਾ ਤਾਂ ਸਰਪੰਚੀ ਜਿੱਤੇਗਾ, ਤੇ ਇਸ ਲਈ ਸਰਪੰਚੀ ਦੇ ਚੋਣਾਂ ਜਿੱਤਣ ਦੇ ਲਈ ਜੋ ਪਰਿਵਾਰ ਇਲਜ਼ਾਮ ਲਾ ਰਿਹਾ, ਸਰਪੰਚੀ ਦਾ ਰਾਹ ਪੱਧਰਾ ਕਰਨ ਦੇ ਲਈ ਤਰਲੋਚਨ ਸਿੰਘ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ ਸੀ। ਕੁਝ ਪਿਛਲੀ ਰੰਜਿਸ਼ ਵੀ ਸੀਗੀ।
ਜੀ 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 ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਵੱਡੀ ਅਪਡੇਟ ਖੰਨਾ ਮਰਡਰ ਮਾਮਲੇ 'ਚ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਆਪ ਆਗੂ ਤਰਲੋਚਨ ਸਿੰਘ ਦਾ ਜਦੋਂ ਸ਼ਰੇਆਮ ਕਤਲ ਕੀਤਾ ਗਿਆ ਤਾਂ ਇੱਕ ਆਰੋਪੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਆੜ੍ਹਤੀਆ ਦੱਸਿਆ ਜਾ ਰਿਹਾ। ਕਿਹਾ ਜਾ ਰਿਹਾ ਕਿ ਛੇ ਸਾਲ ਪਹਿਲਾਂ ਪੁਰਾਣਾ ਇਹ ਮਾਮਲਾ ਸੀ, ਜਦੋਂ ਇਹਨਾਂ ਦੋਵਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਲੜਾਈ ਹੁੰਦੀ ਹੈ ਤਾਂ ਉਸੇ ਦਾ ਬਦਲਾ ਜਿਹੜਾ ਲਿਆ ਗਿਆ। ਪਰ ਜਿਹੜਾ ਪੀੜਿਤ ਪਰਿਵਾਰ ਸੀ ਉਸਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਸ ਕਤਲ ਦੇ ਪਿੱਛੇ ਹੋਰ ਵੀ ਬੰਦੇ ਸ਼ਾਮਲ ਨੇ, ਪੂਰੀ ਪਲੈਨਿੰਗ ਤਹਿਤ ਇਹ ਸਾਰਾ ਕਤਲ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਜਿਹੜਾ ਇੱਕ ਮੁੱਖ ਆਰੋਪੀ ਨੂੰ ਇਸ ਕਤਲ ਮਾਮਲੇ ਦੇ ਵਿੱਚ ਮੁੱਖ ਆਰੋਪੀ ਜਿਹੜਾ ਸਾਜ਼ਿਸ਼ਕਰਤਾ ਦੱਸਿਆ ਜਾ ਰਿਹਾ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਅਕਾਲੀ ਲੀਡਰ ਦੱਸਿਆ ਜਾ ਰਿਹਾ tejindersingh ਇਸ ਦਾ ਨਾਮ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਦੇ ਭਰਾ ਦੀ ਭਾਲ ਵੀ ਕੀਤੀ ਜਾ ਰਹੀ ਹੈ। ਤਾਂ ਇਸ ਮਾਮਲੇ ਦੇ ਵਿੱਚ ਵੱਡੀ ਅਪਡੇਟਸ ਜਿਹੜੀਆਂ ਰੋਜ਼ ਨਵੇਂ ਦਿਨ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਕਿਹਾ ਜਾ ਰਿਹਾ ਕਿ ਸਿਆਸਤ ਦੇ ਨਾਲ ਜੁੜਿਆ ਹੋਇਆ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ। ਤਰਲੋਚਨ ਸਿੰਘ ਕਾਫੀ ਬੇਹੱਦ ਪਸੰਦ ਕੀਤੇ ਜਾਂਦੇ ਸੀ, ਆਪਣੇ ਪਿੰਡ ਦੇ ਵਿੱਚ ਕਾਫੀ ਵਿਚਰਦੇ ਸਨ। ਤਾਂ ਪੰਚਾਇਤਾਂ ਚੋਣਾਂ ਆਉਣ ਵਾਲੀਆਂ ਨੇ, ਜਿਸ ਕਰਕੇ ਉਹਨਾਂ ਦੇ ਜਿਹੜੇ ਐਂਟੀ ਬੰਦੇ ਸੀ ਉਹਨਾਂ ਦੇ ਵੱਲੋਂ ਇਹ ਕਤਲ ਕਰਵਾਇਆ ਗਿਆ ਹੈ ਤਾਂ ਕਿ ਤਰਲੋਚਨ ਸਿੰਘ ਪਿੰਡ ਦਾ ਸਰਪੰਚ ਨਾ ਬਣ ਸਕੇ। ਤਾਂ ਵੱਡੀ ਅਪਡੇਟ ਜਿਹੜੀ ਖੰਨਾ ਮਰਡਰ ਮਾਮਲੇ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਮੁੱਖ ਆਰੋਪੀ ਅਕਾਲੀ ਆਗੂ tejindersingh ਨੂੰ ਕਾਬੂ ਕੀਤਾ ਗਿਆ। ਫਿਲਹਾਲ ਉਸ ਉਸ ਦੇ ਭਰਾ ਦੀ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।